ਹੋ ਗਿਆ, ਹੋ ਗਿਆ, ਕੋਈ ਪਰਵਾਹ ਨਹੀਂ।
65,000। 60,000 ਰੁਪਿਆ ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ, ਸਿਰਫ ਤੇ ਸਿਰਫ 931 ਘੰਟੇ ਚੱਲਿਆ ਟਰੈਕਟਰ ਇਹ।
ਸਤਨਾਮ ਉਰੇ ਲਿਆ।
ਤੇ ਇਧਰੋਂ ਜਿਵੇਂ ਕਹੀਏ ਰੇਅਰ ਜਿਹਾ ਪੀਸ ਖੜਾਈ ਖੜੇ ਹੋ, ਜਿਹੜਾ ਆਮ ਤਾਂ ਮਿਲਦਾ ਹੀ ਨਹੀਂ ਇਹ।
ਮਿਲਦਾ ਹੀ ਨਹੀਂ ਜੀ ਇਹ।
ਨਾ ਇਹ ਤੁਹਾਨੂੰ ਮੰਡੀ 'ਚ ਦੇਖਣ ਨੂੰ ਮਿਲੂ ਟਰੈਕਟਰ ਮਿੱਤਰੋ। 60 50 ਆ ਗਿਆ, ਫਾਰਮ ਟਰੈਕ 4 ਵੀਲ ਡਰਾਈਵ ਦੇ ਵਿੱਚ ਆ।
50,000 ਤੋਂ ਘੱਟ ਗੱਲ ਤਾਂ ਆਪਾਂ ਕਰਨੀ ਨਹੀਂ।
55,000 ਮਾਨਤਾਨ ਹੋ ਗਿਆ।
ਆਹ ਦੇਤਾ ਸੀ ਆਪਾਂ।
ਜਿਹੜੇ ਆ ਸ਼ਰਮਾ ਪਰੇ ਜਿਹੇ ਨੂੰ ਮੂੰਹ ਕਰਕੇ ਕਹੇ ਗਏ ਨਾ, ਇਹ 15-20 ਹਜ਼ਾਰ 'ਚ ਵੜ ਜਾਂਦੇ ਆ।
ਵੜ ਜਾਂਦੇ।
ਨਾ ਨਾ ਕਰਕੇ ਜਿਹੜਾ ਇਹਦੇ ਕਰਕੇ ਕਹੇ ਡੰਡਾ, ਫੱਟੀ, ਛਤਰੀ, ਇੰਜਣ ਦਾ ਤੇਲ।
ਵੜ ਜਾਂਦੇ ਵੀਰੇ, ਵੜ ਜਾਂਦੇ।
ਇਹ ਬਹੁਤ ਜਿਵੇਂ ਕਹਿੰਦੇ ਬਹੁਤ ਕੁਝ ਕਰਾਈ ਵੀ ਜਾਂਦੇ ਆ ਇਹ ਪਹਿਲਾਂ।
ਇਹ 18 ਮਾਡਲ 50 ਫਾਰਮ ਟਰੈਕ ਬਹੁਤ ਘੱਟ।
ਇਹ ਨਵਾਂ ਭਰਤੀ ਆ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਆ ਪੇਜ ਤੇ ਤੇ YouTube channel ਤੇ ਸਾਰਿਆਂ ਦਾ। ਆਪਾਂ ਖੜਿਆ ਤਲਵੰਡੀ ਸਾਬੋ ਦੇ ਵਿੱਚ ਤੇ ਪਿੱਛੇ ਇਧਰਲੇ ਪਾਸੇ ਟਰੈਕਟਰਾਂ ਦੀ ਮੰਡੀ ਲਾਈ ਬੈਠਾ ਯਾਰ ਸਾਡਾ ਹੈਪੀ ਸ਼ਰਮਾ।
ਸ਼ਰਮਾ, ਕੀ ਹਾਲ ਬਾਈ?
ਸ਼ਰਮਾ ਜੀ, ਕੀ ਹਾਲ ਚਾਲ ਆ?
ਬਹੁਤ ਵਧੀਆ ਵੀਰੇ।
ਤੇ ਟਰੈਕਟਰ ਇਦੋਂ ਬਾਅਦ ਤਾਂ ਜਿਵੇਂ ਕਹਦੀ ਇੱਥੋਂ ਜੇ 18 ਮਾਡਲ ਆ, ਵੈਸੇ ਤਾਂ ਇਹ ਵੀ ਨਵੇਂ, ਉਦੋਂ ਬਾਅਦ ਤਾਂ ਮਤਲਬ ਜਮੀ ਨਵੇਂ ਖੜਾਈ ਖੜੇ ਹੋ ਟਰੈਕਟਰ।
15 ਤੋਂ ਤਾਂ ਥੱਲੇ ਕੋਈ ਹੈ ਹੀ ਨਹੀਂ ਇਹਨਾਂ 'ਚ।
ਤੇ ਜਹਾਜ਼ ਜਿਵੇਂ ਕਰੀਏ ਇੱਧਰ ਵਧੀਆ ਤੋਹਫੀ ਆ, ਇਧਰਲੇ ਪਾਸੇ ਹੌਲੈਂਡ ਹੀ ਖੜਿਆ ਚਾਰ ਤਾਂ ਸ਼ਰਮਾ ਜੀ ਕੋਲ। ਮੇਲਾ ਲੁੱਟਣ ਵਾਲਾ ਕੰਮ ਆ, ਮੌਕਾ ਸਾਂਭ ਲਿਓ ਅੱਜ। ਤੇ ਇਹਦੇ ਬਾਰੇ ਪਾਇਓ ਜੀ ਚਾਨਣਾ।
ਬਿਲਕੁਲ। ਇਹ 18 ਮਾਡਲ 50 ਫਾਰਮ ਟਰੈਕ ਬਹੁਤ ਘੱਟ।
ਇਹ ਨਵਾਂ ਭਰਤੀ ਆ। ਮੈਂ ਤਾਂ ਇੱਥੋਂ ਜੇ ਖੜਾ ਖੜਾ ਮੈਂ ਤਾਂ ਆਖਿਆ ਕਿਤੇ ਦੂਜਾ 18 39 ਵਾਲਾ, ਉਹ ਤਾਂ ਸੋਲਡ ਹੋ ਗਿਆ।
ਹਾਂ।
ਇਹ ਤਾਂ 50 ਵਾਲਾ ਆ ਗਿਆ। ਠੀਕ ਹੈ, ਇਹਦੇ ਬਾਰੇ ਪਾਇਓ ਚਾਨਣਾ।
18 ਮਾਡਲ ਆ।
18 ਮਾਡਲ, ਨੰਬਰ HR ਜੀ।
HR number ਆ, ਸਾਈਡ ਗੇਅਰ ਆ, 2 ਸਪੀਡ ਆ, 50 HP ਵਾਲਾ ਟਰੈਕਟਰ ਆ ਜੀ ਇਹ।
ਹਾਂਜੀ।
ਉਹ ਜਿਹੜਾ ਪਹਿਲਾਂ 39 ਸੀ, ਉਹ 39 HP ਸੀ।
ਠੀਕ ਹੈ, ਇਹ 50 HP ਚ ਆ ਗਿਆ।
ਉਹ ਲਿਖਿਆ ਪਿਆ 50 HP।
2 speed 50 HP ਤੇ 50 HP ਦਾ ਜਿਵੇਂ ਕਰੀ ਜਦੋਂ ਇੱਥੇ ਆ ਗਿਆ, ਇੱਧਰ HP ਆ ਗਿਆ, ਓਕੇ ਆ। ਟਾਇਰ ਚਾਰੇ ਨਾਲ ਦੇ ਆ?
EPI ਹੈ ਜੀ ਇਹ, ਬਿਲਕੁਲ ਬਿਲਕੁਲ ਬਿਲਕੁਲ।
ਟਾਇਰ ਹੈਗੇ ਆ ਨਾਲ ਦੇ, ਪਾਵਰ ਸਟੀਅਰਿੰਗ ਦੇ ਵਿੱਚ, HR number ਆ, ਪੁਰਾਣਾ।
ਕੱਟਿਆ ਜਾਊ, ਲੋਨ ਫਾਈਨੈਂਸ ਹੋ ਜਾਊ।
ਲੋਨ ਫਾਈਨੈਂਸ ਹੋ ਜੂ, ਲੋਨ ਫਾਈਨੈਂਸ ਵੀ ਹੋ ਜੂ, ਪੁਰਾਣਾ ਵੀ ਕੱਟਿਆ ਜਾਊ। ਹੁਣ ਮੈਨੂੰ ਐਂ ਦੱਸੋ ਦੀ ਡਿਮਾਂਡ ਹੈਗੀ ਆ 385 ਕਿੰਨੇ ਦਾ?
385। ਇੱਕੋ ਹੀ।
ਇੱਕ ਗੱਲ।
3,60,000।
3,60,000 ਦਾ ਤੇ ਮਾਨ
ਇਹ ਮੇਰਾ ਨਹੀਂ ਲਿਖਿਆ, ਇਹ ਪਹਿਲਾਂ ਦਾ ਹੀ ਲਿਖਿਆ ਪਿਆ।
3,60,000 ਦਾ।
360।
360 ਦਾ ਲੈ ਜਿਓ ਤੇ ਇਹਦੇ ਚ ਮਾਨਤਾਨ ਹੋ ਗਿਆ ਮਿੱਤਰੋ, ਜਿਵੇਂ ਕਹੀਏ 60 70 80 ਤੇ 35,000 ਰੁਪਏ ਮਾਨਤਾਨ ਹੋ ਗਿਆ। ਤੇ ਅੱਗੇ ਆ ਗਿਆ ਜੀ ਫਾਰਮ ਟਰੈਕ 60 55।
ਪਹਿਲਾਂ ਤਾਂ ਟਾਇਰ ਦਿਖਾ ਦੇ ਇਹਦੇ ਕੀ ਹੈ।
ਹਾਂਜੀ।
ਟਾਇਰ ਕੀ ਹੈ ਇਹਦੇ? ਟਾਇਰ ਹੈਗੇ ਆ ਬਾਈ ਇਹਦੇ 16 ਵਾਲੇ, ਬਿਲਕੁਲ ਨਵੇਂ ਪਾਤੇ ਆਪਾਂ।
ਹਾਂਜੀ।
ਤਾਜੇ।
ਹਾਂਜੀ।
ਪਿਛਲੇ ਹੈਗੇ ਗੁੱਡੀਅਰ ਦੇ ਬਿਲਕੁਲ ਤਾਜੇ ਆ ਜੀ।
ਟਾਇਰ ਹੈਗੇ ਆ ਜੀ ਗੁੱਡੀਅਰ ਦੇ ਜਮਾ ਤਾਜੇ।
ਮੂਹਰਲੇ ਹੈਗੇ ਆ ਜੀ 750 16।
ਠੀਕ ਹੈ।
JK ਦੇ ਬਿਲਕੁਲ ਨਵੇਂ।
ਠੀਕ ਹੈ, ਪਾਵਰ ਸਟੀਅਰਿੰਗ ਆ, ਮਲਟੀ ਸਪੀਡ ਰਿਵਰਸ PTO ਮਿੱਤਰੋ।
ਛਤਰੀ, ਫਾਈਬਰ ਛਤਰੀ ਮਿਲੂਗੀ।
ਫਾਈਬਰ ਛਤਰੀ ਤੁਹਾਨੂੰ ਮਿਲ ਜੂਗੀ।
ਹੈਗੀ ਆ। ਡੰਡਾ ਫੱਟੀ ਸਾਰਾ ਕੁਝ ਹੈਗਾ।
ਬੰਪਰ ਪੂਰਾ ਮਿਲ ਗਿਆ। ਆ ਤਾਂ ਮਿਲ ਗਿਆ, ਇਹ ਤਾਂ ਲੱਗਿਆ ਵਾ।
ਮਿਲ ਗਿਆ ਘੋੜਾ ਬੈਂਪਰ
ਲੱਗਿਆ ਵਾ। ਇਹ ਮਾਡਲ ਕਿੰਨਾ ਜੀ?
ਮਾਡਲ ਹੈ 15।
15 model, number HR।
HR।
NOC ਮਿਲ ਜੂ।
ਮਿਲ ਜੂਗੀ।
ਪੁਰਾਣਾ ਕੱਟਿਆ ਜੋ, NOC ਮਿਲ ਜੂ, ਲੋਨ ਦੀ ਸੁਵਿਧਾ ਹੈਗੀ। ਇਹਦੀ ਡਿਮਾਂਡ ਮੂਡ ਦੱਸੋ ਕਿੰਨੀ ਆ?
ਇਹ ਤਾਂ ਹੈ ਹੀ ਨਹੀਂ ਇੱਧਰ ਲਿਖਿਆ।
ਇਹ ਡੰਡਾ, ਫੱਟੀ, ਛਤਰੀ, ਬੈਟਰੀ, ਇੰਜਨ ਦਾ ਤੇਲ ਚੇਂਜ, 1000 ਰੁਪਿਆ, 1000 ਨਾਲ ਚਾਬੀ।
ਧਮਾਕੇ ਜਿਹੜੇ ਆ ਹਨਾ ਨਿੱਕੇ ਨਿੱਕੇ ਜੇ, ਜਿਹੜੇ ਆ ਸ਼ਰਮਾ ਪਰੇ ਜਿਹੇ ਮੂੰਹ ਕਰਕੇ ਕਹੇ ਗਏ ਨਾ, ਇਹ 15-20 ਹਜ਼ਾਰ ਚ ਵੜ ਜਾਂਦੇ ਆ ਨਾ ਨਾ ਕਰਕੇ।
ਵੜ ਜਾਂਦੇ ਆ ਵੀਰੇ, ਵੜ ਜਾਂਦੇ ਵੀਰੇ, ਵੜ ਜਾਂਦੇ ਵੀਰੇ, ਵੜ ਜਾਂਦੇ, ਵੜ ਜਾਂਦੇ।
ਜਿਹੜਾ ਇਹਦੇ ਕਰਕੇ ਕਹਿ ਗਿਆ ਡੰਡਾ, ਫੱਟੀ, ਛਤਰੀ, ਇੰਜਣ ਦਾ ਤੇਲ, ਇਹ ਬਹੁਤ ਜਿਵੇਂ ਕਹਿੰਦੇ ਬਹੁਤ ਕੁਝ ਕਰਾਈ ਵੀ ਜਾਂਦੇ ਆ ਇਹ ਪਹਿਲਾਂ ਵੀ ਇੰਨਾ ਕੋਈ ਕਰਦਾ ਇਹ।
ਸਹੀ ਗੱਲ ਆ। 60, 65, 60,000 ਦੇ ਟਾਇਰ ਲਾਤੇ ਆਪਾਂ।
ਠੀਕ ਹੈ, ਤੇ ਇਹਦੀ ਡਿਮਾਂਡ ਦੱਸੋ ਹੁਣ ਤੋਂ ਆਪਾਂ ਕਿੰਨੀ ਕਰੀਏ?
ਡਿਮਾਂਡ ਤਾਂ ਹੈਗੀ 4,80,000 ਰੁਪਇਆ।
4 ਲੱਖ 80। ਕਿੰਨੇ ਦਾ ਦੇਣਾ ਹੁਣ ਇਹ?
ਜਿੰਨੇ ਦਾ ਤੂੰ ਕਹਿ ਦੇਂਗਾ ਦੇ ਦਾਂਗੇ।
4.5 ਦਾ ਦੇ ਦਈਏ?
ਕਿਉਂ ਦੇ ਦਈਏ?
4.40 ਦਾ ਕਰ ਦਿੰਦੇ ਆ ਫਿਰ।
ਕਿਉਂ ਦੇ ਦਈਏ?
ਪੂਰੇ ਦਾ ਕਰ ਦਿੰਦੇ ਆ ਫਿਰ।
ਕਿਉਂ ਕਰ ਦਿੰਦੇ ਹੋ? ਟਰੈਕਟਰ ਦੇ ਮੈਂ ਇੱਕੋ ਰੇਟ, ਜੈਸ ਨੋ, 4,25,000 ਦਾ।
ਹਾਂਜੀ, 4 ਲੱਖ ਤੇ 25 ਹਜ਼ਾਰ ਦਾ ਟਰੈਕਟਰ ਮਿੱਤਰੋ ਲੈ ਜਿਓ।
25,000।
ਤੇ ਮਾਨਤਾਨ ਇਹਦੇ ਚ ਮੈਨੂੰ ਹੁਣ ਇਹ ਦੱਸ ਦੇ ਕਿੰਨਾ ਕਰਤਾ ਤੈਂ। 25 ਤੇ 30, 50, 55,000 ਰੁਪਇਆ ਹੋ ਗਿਆ।
50,000 ਤੋਂ ਘੱਟ ਗੱਲ ਤਾਂ ਆਪਾਂ ਕਰਨੀ ਨਹੀਂ।
55,000 ਮਾਨਤਾਨ ਹੋ ਗਿਆ, ਇਹ ਵੀ ਹੋ ਗਿਆ।
ਆਹ ਦੇਤਾ ਸੀ ਆਪਾਂ। ਆਹ ਲਓ ਜੀ 3630।
ਠੀਕ ਹੈ,
ਪਹਿਲਾਂ ਤਾਂ ਇਹਦੇ ਟਾਇਰ ਦਿਖਾ ਦੇ,
3630 ਆ ਗਿਆ ਮਿੱਤਰੋ।
ਟਾਇਰ ਦਿਖਾ ਦੇ।
ਟਾਇਰ ਲੱਗਿਆ ਜੀ MRF ਦੇ ਜਮਾ ਨਵੇਂ, ਤੇ ਅਗਲੇ ਟਾਇਰ ਦਾ ਜਿਵੇਂ ਕਰੀਏ ਜਮਾ ਤੋਹਫੇ ਪਾਈ ਬੈਠੇ ਹੋ ਸ਼ਰਮਾ ਜੀ।
BKT 1016।
ਹਾਂਜੀ, BKT ਦੇ ਟਾਇਰ ਆ ਜੀ ਅਗਲੇ 1016। ਤੇ ਮਾਡਲ ਕਿੰਨਾ ਸ਼ਰਮਾ ਜੀ ਇਹ?
19 ਮਾਡਲ ਆ। ਤੇਲ ਵੀ ਇਹਦਾ ਬਿਲਕੁਲ ਚੇਂਜ ਅੱਜ ਹੀ ਕੀਤਾ।
ਠੀਕ ਹੈ, ਅੱਜ ਹੀ ਤੇਲ ਚੇਂਜ ਕੀਤਾ।
ਦੋ ਸਲੈਂਸਰ ਆ ਦੇ ਨਾਲ, ਦੋ ਬੈਂਪਰ ਆ, ਮਗਰਾੜਾਂ ਵਾਲੇ ਡੰਡੇ ਵੀ ਹੈਗੇ ਆ।
ਠੀਕ ਹੈ, ਤੇ ਇਧਰ BKT ਵਾਲੀ ਪਰਚੀ ਜੀ ਵੀ ਹੈਗੀ ਆ, ਨਾਲ ਹੀ ਲੱਗੀ ਪਈ ਆ ਹਲੇ ਮਿੱਤਰੋ।
ਕੱਲ ਤਾਂ ਪਾਏ ਆ ਟਾਇਰ ਬਾਈ, ਟਾਇਰ ਹੀ ਕੱਲ ਪਾਏ ਆ,
ਠੀਕ ਹੈ, MRF ਇਧਰਲੇ ਪਾਸੇ ਵੀ ਜਗੀ ਜਾਂਦਾ। ਤੇ ਮੈਨੂੰ
ਚਾਰੇ ਚਾਰੇ ਕੱਲ ਪਾਏ ਆ ਟਾਇਰ। ਸਰਵਿਸ ਵੀ ਕੱਲ ਕੀਤੀ ਆ ਮਿੱਠਿਆ, ਦੇਖ ਲੈ।
ਨੰਬਰ HR ਜੀ।
HR 15 ਦਿਨਾਂ ਚਾਹੀਦੀ NOC ਤੁਹਾਡੇ ਹੱਥ ਤੇ ਆ। ਲਓ ਜੀ,
ਠੀਕ ਹੈ, ਨਵਾਂ ਤੇਲ ਜਮਾ ਕਰੋ ਚੈੱਕ। ਕਿਆ ਬਾਤ ਹੈ, ਗੇਜ ਵੱਜਦੀ ਦਿਸੀ ਜਾਂਦੀ ਹੈ।
ਉਹ ਗੱਲ ਨਹੀਂ ਹੈਗੀ ਬਾਈ, ਉਹ ਗੱਲ ਹੈ ਹੀ ਨਹੀਂ। ਜੇ ਕਿਸੇ ਨੂੰ ਵਹਿਮ ਹੋਇਆ ਦੁਬਾਰੇ ਵੀ ਚੇਂਜ ਕਰ ਦਾਂ, ਕੋਈ ਪਰਵਾਹ ਹੀ ਨਹੀਂ ਇਹਦੀ ਤਾਂ।
ਹੁਣ ਐ ਦੱਸੋ ਤੇ ਸ਼ਰਮਾ ਜੀ, ਡਿਮਾਂਡ ਮੁੜ ਕਿੰਨੀ ਕਰੀ ਆ ਫਿਰ?
ਡਿਮਾਂਡ ਇਹਦੀ ਜੀ 6,75,000, ਇੱਕੋ ਹੀ 6.5 ਲੱਖ।
ਕਿੰਨੇ ਦਾ ਦੇਣਾ ਜੀ ਇਹ? ਇੱਕ ਕਰ ਦਿਓ, 6.5 ਲੱਖ ਦਾ ਲੈ ਜਾਓ ਮਿੱਤਰ। ਇਧਰਲੇ ਪਾਸੇ ਜਹਾਜ਼ ਹੀ ਆ।
ਇੰਨਾ ਕਰਕੇ ਵੱਧ ਗਿਆ ਜੀ ਪ੍ਰੋਗਰਾਮ।
ਇਹ ਇੰਨਾ ਕਰਕੇ ਵੱਧ ਗਿਆ ਤੇ ਪਏ ਵੀ ਜਿਵੇਂ ਕਰੀਏ ਲੱਖ ਤੱਕ ਆਉਂਦੇ ਆ ਇਹ।
ਸਾਰੀ ਟਰੈਕਟਰ ਮੋਡੀਫਿਕੇਸ਼ਨ, ਮਤਲਬ ਕੋਈ ਨਟ ਨੂੰ ਨਹੀਂ ਲਾਈ ਚਾਬੀ, ਉਦਾਂ ਨਹੀਂ ਮੋਡੀਫਿਕੇਸ਼ਨ ਇਹ।
ਠੀਕ ਹੈ,
ਮਤਲਬ ਇਹਦੇ ਲਾਈਟਾਂ ਵਗੈਰਾ ਸਾਰੀਆਂ ਥੱਲੋਂ ਦੀ ਲੈ ਕੇ ਤਾਰਾ ਜਾਂ ਤਾਰਾ ਤੂਰਾ ਜਾਂ ਲਾ ਕੇ ਇਹਦੇ ਸਾਰਾ LCD ਲਾਤੀ, ਤਾਂ LED ਓਕੇ ਕਰਤਾ, ਸਾਰਾ ਰੁਪਈਆ ਹੀ ਬਣਾਇਆ।
ਤਾਮਾ ਝਾਮਾ ਲੱਗਿਆ ਵਾ ਸਾਰਾ। ਹੂੰ ਠੀਕ ਹੈ, ਤੇ ਸਾਂਭੋ ਮੌਕਾ ਜਿਹੜਾ ਮਿੱਤਰੋ।
ਹਾਂਜੀ, ਚੱਕੋ ਬਾਈ ਸਾਹਮੋ।
ਤੇ ਇਧਰਲੇ ਪਾਸੇ ਤੋਹਫਾ ਇੱਕ ਹੋਰ ਵੀ ਆ ਗਿਆ ਸ਼ਰਮਾ ਜੀ ਦਾ, ਤੇ ਇਹਦੇ ਬਾਰੇ ਪਾਓ ਚਾਨਣਾ।
4x4।
ਇਹਦਾ ਜਿਵੇਂ ਕਰੀਏ ਰੇਅਰ ਜਿਹਾ ਪੀਸ ਖੜਾਈ ਖੜੇ ਹੋ, ਜਿਹੜਾ ਆਮ ਤਾਂ ਮਿਲਦਾ ਹੀ ਨਹੀਂ ਇਹ,
ਮਿਲਦਾ ਹੀ ਨਹੀਂ ਜੀ ਇਹ।
ਨਾ ਇਹ ਤੁਹਾਨੂੰ ਮੰਡੀ 'ਚ ਦੇਖਣ ਨੂੰ ਮਿਲੂ ਟਰੈਕਟਰ ਮਿੱਤਰੋ। 60 50 ਆ ਗਿਆ, ਫਾਰਮ ਟਰੈਕ 4 ਵੀਲ ਡਰਾਈਵ ਦੇ ਵਿੱਚ ਆ। ਅਗਲੇ ਟਾਇਰ ਹੈਗੇ ਆ 12 ਦੇ, ਇਹਦੇ 11 ਦੇ ਟਾਇਰ, 11 ਦੇ ਅਗਲੇ ਟਾਇਰ ਆ, ਬੈਕ ਟਾਇਰ 16 ਦੇ ਆ, ਪਾਵਰ ਸਟੀਅਰਿੰਗ ਦੇ ਵਿੱਚ ਆ।
ਪਿਛਲੇ 16 ਲਿਆ ਜੀ, ਮੂਹਰਲੇ 1100।
ਤੇ ਮੈਨੂੰ ਲੱਗਦਾ ਇਹ ਸਪੀਡਾਂ ਵੀ 2 ਸਪੀਡ 'ਚ ਆ ਗਿਆ ਜੀ, ਹਨਾ?
ਤੁਸੀਂ ਇਹਦਾ ਜੀ ਪਹਿਲਾਂ ਤਾਂ ਸੀਟ ਦੇਖੋ ਕੀ ਹੈ ਇਹ, ਪੋਲੂ ਪਰੇ ਦੀ ਪੁੱਤ
ਅੱਛਾ, ਇਲੈਕਟ੍ਰੋਨਿਕ ਸੀਟ ਦੂਜੀ ਲੱਗੀ ਵੀ ਆ, ਜਿੰਨੀ ਮਰਜ਼ੀ ਉੱਚੀ ਚੱਕੋ, ਜਿੰਨੀ ਮਰਜ਼ੀ ਥੱਲੇ ਕਰੋ।
ਲੱਗੀ ਹੈ ਨਾ। ਇੱਕ ਮੈਂ ਤੈਨੂੰ ਹੋਰ ਚੀਜ਼ ਦਿਖਾਉਣਾ ਉਰੇ ਆ।
ਹੈ ਹਾਂਜੀ,
ਸ਼ਿਟ, ਚਾਰੇ ਪਾਸੋਂ ਟਰੈਕਟਰ ਦੇਖ ਲਾ, ਜਮਾਂ ਹੀ ਨਵੇਂ ਵਰਗਾ।
ਹਾਂਜੀ, ਵੇਟ ਲੱਗੇ ਵੇ ਟਰੈਕਟਰ ਦੇ ਮਿੱਤਰੋ।
5,70,000 ਡਿਮਾਂਡ।
ਕਿੰਨੇ ਦਾ ਹੋ ਜੂ ਇਹ?
ਜਿੰਨੇ ਤੂੰ ਕਹਿ ਦੇਂਗਾ।
570 ਡਿਮਾਂਡ ਆ।
ਕਿਹੜਾ?
540 ਦਾ ਕਰ ਦਿੰਦੇ ਆ ਜੀ ਫਿਰ, 30,000 ਰੁਪਏ ਦਾ ਕਰੋ, 540 ਦਾ।
ਹੋ ਗਿਆ।
540 ਦਾ ਲੈ ਜਾਓ ਯਾਰ, 30 ਅਸਾਂ ਘੱਟ ਕਰਨਾ ਜੀ।
ਕਿਉਂ ਕਰ ਦੋ 540 ਦਾ ਬਾਈ? ਇਹ ਕਰ ਦਾਂਗੇ 5.25 ਲੱਖ।
5.25 ਦਾ ਲੈ ਜਿਓ ਮਿੱਤਰੋ, 35,000 ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚ।
ਡੰਡਾ, ਫੱਟੀ, ਛਤਰੀ, ਬੈਟਰੀ, ਇੰਜਨ ਦਾ ਤੇਲ ਚੇਂਜ।
ਚੇਂਜ, ਠੀਕ ਹੈ। ਤੇ ਹੁਣ ਆਹ 56 20 ਬਾਰੇ ਵੀ ਪਾ ਦਿਓ ਚਾਨਣਾ ਨਾਲ।
ਕਿੱਥੇ ਆ?
ਆਹ ਦੇ ਆ ਗਿਆ, ਵਿਚਾਲੇ ਆ ਗਿਆ ਆਪਣੇ।
931 ਘੰਟੇ ਚੱਲਿਆ ਵੀਰੇ ਇਹ।
ਇਹ 56 ਵੀ ਮਿੱਤਰੋ ਸਿਰਫ ਤੇ ਸਿਰਫ 931 ਘੰਟੇ ਚੱਲਿਆ ਟਰੈਕਟਰ।
ਚਾਰੇ ਟਾਇਰ ਨਾਲ ਦੇ ਆ, 95%।
ਠੀਕ ਹੈ, ਟਾਇਰ ਹੈਗੇ ਆ ਚਾਰੇ ਨਾਲ ਦੇ, 3 ਸਪੀਡ ਆ ਗਿਆ।
ਠੀਕ ਹੈ ਗੱਲ। 22/23 ਮਾਡਲ ਆ।
ਠੀਕ ਹੈ।
ਜੇ ਟਰੈਕਟਰ ਤੇ ਕਲਮ ਲੱਗੀ ਹੋਵੇ, ਅਸੀਂ ਦੇਣਦਾਰ ਆ।
ਹਾਂਜੀ
ਏਜੰਸੀ 'ਚ ਲੈ ਜਾਓ ਇਹਨੂੰ, ਏਜੰਸੀ ਵਾਲੇ ਕਹਿ ਦੇਣਗੇ ਇੱਥੇ ਕਲਮ ਲੱਗੀ ਆ ਜਾਂ ਕੋਈ ਛੇੜਛਾੜ ਇਹਦੇ ਨਾਲ 1% ਵੀ, ਅਸੀਂ ਦੇਣਦਾਰ।
ਹਾਂਜੀ, ਠੀਕ ਹੈ, ਦੇਣਦਾਰ ਆ।
ਕਿ ਨਹੀਂ ਬਾਈ?
22/23 ਮਾਡਲ, HR number, NOC ਮਿਲ ਜੂ, ਪੁਰਾਣਾ ਕੱਟਿਆ ਜਾਊ।
ਬਿਲਕੁਲ।
ਤੇ ਇਹਦੀ ਡਿਮਾਂਡ ਮੁੜ ਕਿੰਨੀ ਕਰੀ ਆ ਜੀ?
ਇਹਦੀ ਡਿਮਾਂਡ ਕੀ ਕਰਾਂ ਯਾਰ, 10 ਲੱਖ ਰੁਪਈਆ, ਜਿੰਨੇ ਤੂੰ ਕਹਿ ਦੇਂਗਾ।
ਕਿੰਨੇ ਦਾ ਦਵਾਂਗੇ? ਕਿੰਨੇ ਦਾ ਦਵਾਂਗੇ? 10 ਲੱਖ ਡਿਮਾਂਡ ਆ, 960 ਦਾ ਕਰਦੇ ਫਿਰ, 40 ਦਾ ਕਰ ਇਹ ਚੋਂ, ਵੱਡਾ ਸਾਰਾ ਟਰੈਕਟਰ ਆ।
ਹੋਰ ਕਰ ਦੇ ਥੋੜ੍ਹੇ।
9.5 ਦਾ ਕਰਦੇ।
9,40,000।
9,40,000 ਦਾ ਲੈ ਜਿਓ, 60,000 ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚ ਮਿੱਤਰੋ। ਟਰੈਕਟਰ ਪਿਆ ਪੂਰਾ ਚੰਗਾ, 931 ਘੰਟੇ ਚੱਲਿਆ,
931 ਦਿਖਾ ਦੇ, ਕੋਈ ਚੱਕਰ ਹੀ ਨਹੀਂ ਵੀਰੇ, ਕੋਈ ਪਰਵਾਹ ਹੀ ਨਹੀਂ।
931 ਘੰਟੇ ਚੱਲਿਆ। ਉਰੇ ਲਿਆ ਹੁਣ ਮਾੜਾ ਜਿਹਾ ਕੈਮਰਾ।
ਏਜੰਸੀ ਰਿਕਾਰਡ ਹੈ ਇਹ।
ਠੀਕ ਹੈ, ਇੱਧਰ ਦੇਖ, 60,000 ਰੁਪਇਆ ਮਾਨਤਾਨ ਹੋ ਜੂ ਟਰੈਕਟਰ ਦੇ ਵਿੱਚੋਂ, ਸਿਰਫ ਤੇ ਸਿਰਫ 931 ਘੰਟੇ ਚੱਲਿਆ ਟਰੈਕਟਰ ਇਹ।
ਸਤਨਾਮ, ਉਰੇ ਲਿਆ ਇਹਨੂੰ, ਉਰੇ ਲਿਆ ਇਹਨੂੰ, ਉਰੇ ਲਿਆ, ਉਰੇ ਲਿਆ।
ਤੇ ਇੱਧਰੋਂ ਵੀ ਦਿਖਾ ਦੇ ਹੁਣ, ਮਤਲਬ ਟਾਪਾ ਵੀ ਚੱਕ ਲਿਆ ਇਹਨੇ। ਹਾਂਜੀ
ਚੈੱਕ ਕਰ, ਚੈੱਕ।
ਠੀਕ ਹੈ,
ਆ ਵੀ ਨਹੀਂ ਇਹਦੇ ਚਾਬੀ ਲੱਗੀ ਵੀਰੇ।
ਠੀਕ ਹੈ,
ਆ ਪਈਆਂ ਇਹਦੀਆਂ ਇਹਦੇ ਪਰਚੀਆਂ ਪੁਰਚੀਆਂ ਤੇ ਨਾਲ ਹੀ ਲੌਂਕੀ ਜਾਂਦੀਆਂ।
ਠੀਕ ਹੈ, ਟਰੈਕਟਰ
ਇਹ ਤਾਂ ਯਾਰ ਹਾਰ ਪਾ ਕੇ ਲਾ ਜਿਓ, 65 HP ਟਰੈਕਟਰ ਹੈ ਇਹ।
ਠੀਕ ਹੈ,
ਤੁਹਾਨੂੰ ਵੀ ਪਤਾ ਤੇ ਸਾਨੂੰ ਵੀ ਪਤਾ, ਇਹ ਨਵਾਂ ਵੀ ਨਹੀਂ ਮਿਲਦਾ।
ਟਰੈਕਟਰ ਪਿਆ ਪੂਰਾ ਚੰਗਾ। ਠੀਕ ਹੈ,
ਨਾ ਇਹ ਮਿਲੇ, ਨਾ 30 ਮਿਲੇ ਤੇ ਨਾ 36 30 36 30 ਮਿਲੇ,
ਠੀਕ ਹੈ, ਸਹੀ ਗੱਲ।
ਕਿ ਨਹੀਂ? ਹੁਣ 2 1 ਤਰੀਕ ਤੋਂ ਅੱਪ ਹੋ ਰਹੇ ਆ ਟਰੈਕਟਰਾਂ ਦੇ ਰੇਟ ਵੀਰੇ।
ਠੀਕ ਹੈ।
ਹਾਂਜੀ,
ਤੇ ਹੁਣ ਅੱਗੇ ਆ ਗਿਆ ਤੇਰੇ ਕੋਲ ਸਪੈਸ਼ਲ ਐਡੀਸ਼ਨ ਹਾਲੈਂਡ ਇੱਧਰ।
ਇਹ 19 ਮਾਡਲ ਆ ਬਾਈ।
ਠੀਕ ਹੈ, 19 ਮਾਡਲ ਆ ਟਰੈਕਟਰ, ਨੰਬਰ HR ਜੀ।
HR ਹੀ ਹੁੰਦੇ ਆ ਆਪਣੇ ਕੋਲੇ।
ਠੀਕ ਹੈ, ਨੰਬਰ HR, NOC ਤੁਹਾਨੂੰ ਮਿਲ ਜਾਣਗੀਆਂ। ਜੂਜੀ ਗੇਅਰ ਦੇ ਵਿੱਚ ਆ, 3 ਸਪੀਡ ਦੇ ਵਿੱਚ ਆ, ਤੇ ਟਾਇਰ ਹੈਗੇ ਆ ਟਰੈਕਟਰ ਦੇ ਨਾਲ ਨਾਲ ਦੀ ਆ ਜੀ ਟਾਇਰ, ਨਾਲ ਦੇ ਟਾਇਰ ਆ ਜੀ BKT ਦੇ, ਟਾਇਰ ਵੀ ਜੱਗੇ ਪਏ ਆ।
BKT ਨਾਲ ਦੇ।
ਤੇ ਇੰਜਣ ਗੇਅਰ ਦਾ ਕਿਵੇਂ ਆ ਜੀ ਇਹ?
ਵੱਢ ਕੇ ਲੈ ਜਾਓ।
ਵੱਢ ਕੇ ਲੈ ਜਾ। ਕਿੰਨੀ ਡਿਮਾਂਡ ਮੁੰਡਾ ਫਿਰ ਇਹਦੀ?
ਇੱਕੋ ਹੀ ਰੇਟ ਜੈਸ ਨੂੰ ਕਹਿ ਦਾਂ।
ਜੈਸ ਨੂੰ ਕਹਦੇ ਯਾਰ।
6 ਲੱਖ ਦਾ।
6 ਲੱਖ ਰੁਪਏ ਦਾ ਇਹ ਲੈ ਜਾਓ। ਤੇ ਇੱਕ ਇਧਰਲੇ ਪਾਸੇ ਲਾਈ ਖੜਾ 56 20।
ਇਹ ਫਸਟ ਪਾਰਟੀ ਟਰੈਕਟਰ ਆ ਜੀ, ਓਰੀਜਨਲ ਪੰਜਾਬ।
ਪੰਜਾਬ ਨੰਬਰ ਆ ਫਰੀਦਕੋਟ ਦਾ ਜੀ।
ਹਾਂਜੀ, ਕੈਸ਼ ਪੇਮੈਂਟ ਦਾ।
ਹਾਂਜੀ, ਠੀਕ ਹੈ।
ਹੁਣ ਐ ਨਾ ਪੁੱਛਿਆ ਢੋਲੀ ਜੀ ਕਾਹਦੀ ਲੱਗੀ ਆ।
ਠੀਕ ਹੈ।
ਇਹ ਅਸੀਂ ਦਾਰੂ ਕੱਢ ਕੇ ਇਹਦੇ ਵਿੱਚ ਪਾਉਂਦੇ ਹੁੰਦੇ ਆ।
ਠੀਕ ਹੈ।
ਮਾਲਵਾ ਬੈਲਟ।
ਇਹ ਜਿਹੜਾ ਮਗਰ ਡਿਸਟ੍ਰੀਬਿਊਟਰ ਤੇਲ ਤੂਲ ਦਾ, ਤੇਲ ਤੂਲ ਸਾਰਾ ਅੱਡ ਕਰਿਆ ਵਾ ਟਰਾਲੀ ਨੂੰ, ਪੰਪ ਵੀ ਲੱਗਿਆ ਵਾ, ਸਾਰਾ ਤਾਮਾ ਝਾਮਾ ਜਿਵੇਂ ਕਿਤੇ ਅੱਡੀ ਕਰਿਆ ਵਾ।
ਇਹ 50 ਤੋਂ 60 ਹਜ਼ਾਰ ਰੁਪਇਆ ਬਾਈ ਇਹ। ਅੱਡ ਕਿੱਥੇ ਆ, ਪਿੱਛੇ ਇਹਦੇ ਪੰਪ ਵੀ ਲੱਗਿਆ ਟਰੈਕਟਰ। ਹਾਂ, ਅੱਛਾ ਇੱਕ ਗੱਲ ਹੋਰ ਆ ਵੀਰੇ, ਇਹਨੂੰ ਏਜੰਸੀ 'ਚ ਲੈ ਜਿਓ, ਮੈਂ ਲਿਖ ਕੇ ਦਿੰਦਾ ਇਹਦੇ ਬਾਰੇ ਵੀ।
ਹਾਂਜੀ, ਠੀਕ ਹੈ।
ਜੇ ਇਹਦੇ ਕਲਮ ਲੱਗੀ ਹੋਵੇ ਜਾਂ ਇਹਦੇ ਮੀਟਰ ਨਾਲ ਜਾਂ ਕਿਸੇ ਵੀ ਚੀਜ਼ ਨਾਲ ਇਹਦੇ ਛੇੜਛਾੜ ਹੋਈ ਹੋਵੇ, ਇੱਕ ਨਟ ਨਾਲ ਵੀ, ਅਸੀਂ ਦੇਣਦਾਰ।
ਦੇਣ ਦਾ। ਠੀਕ ਹੈ। ਠੀਕ ਹੈ।
ਠੀਕ ਹੈ ਜੀ। ਡਬਲ ਡਿਸਟ੍ਰੀਬਿਊਟਰ, ਕੈਪੈਸਿਟੀ ਜੈਕ, ਮਤਲਬ ਟੌਪ ਮਾਡਲ ਹੈ, 65 HP ਵਾਲਾ।
3 ਸਪੀਡ ਜੂਜੀ ਗੇਅਰ 56 20 ਆ ਜੀ। ਅਗਲੇ ਟਾਇਰ ਲੱਗਿਆ ਜਹਾਜ਼ੀ ਜਮਾ ਨਵੇਂ।
ਇਹਦੇ ਨਾਲ ਦੇ ਟਾਇਰ ਸਾਨੂੰ ਵਧੀਆ ਨਹੀਂ ਲੱਗੇ ਕਿ ਥੱਲੇ ਨੂੰ ਮੂੰਹ ਜਿਹਾ ਕਰੀ ਰੱਖਿਆ ਆ, ਸਾਨੂੰ ਉਹ ਵੀ ਨਹੀਂ ਵਧੀਆ ਲੱਗਦੇ, ਉਹ 56 20 ਦੇ ਵੀ। ਉਹ 56 20 ਦੇ ਵੀ ਟਾਇਰ ਅਸੀਂ ਨਵੇਂ ਪਾਵਾਂਗੇ ਹੁਣ।
ਠੀਕ ਹੈ, ਉਹ ਵੀ ਚੇਂਜ ਕਰ। ਠੀਕ ਹੈ। ਤੇ ਇਹਦੀ ਡਿਮਾਂਡ ਫਿਰ ਕਿੰਨੀ ਹੈ ਜੀ? ਕਿੰਨੀ ਡਿਮਾਂਡ ਹੈ ਜੀ ਇਹਦੀ?
ਇਹਦੀ ਹੈਗੀ 10.25।
10.25 ਕਿੰਨੇ ਦੇਣਾ?
ਜਿੰਨੇ ਤੂੰ ਕਹਿ ਦੇਂਗਾ।
10.25 ਡਿਮਾਂਡ ਆ, ਫਿਰ ਆ ਜਾ ਫਿਰ 9 10 ਕਿੰਨੇ ਦਾ ਦੇਣਾ?
ਤੂੰ ਬੋਲ ਕਿੰਨੇ ਦਾ?
960 ਦਾ।
ਉਹ ਤੁਹਾਡੀ ਭੈਣ ਨੂੰ
ਡਾਂਗ ਮਾਰ ਕੇ
ਦੇ ਦਾਂਗੇ ਯਾਰ। ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ, ਕੋਈ ਪਰਵਾਹ ਨਹੀਂ।
960 ਦਾ ਲੈ ਜਿਓ। 10.25 ਡਿਮਾਂਡ ਸੀ ਇਹਦੇ ਚ ਤਾਂ, ਜਿਵੇਂ ਕਹਦੀ 65,000 ਮਾਨਤਾਨ ਕਰਤਾ। ਹੁਣ ਕਰ ਦੋ ਦੱਬ ਕੇ ਵੀਡੀਓ ਨੂੰ ਸ਼ੇਅਰ ਅਤੇ ਮੋਬਾਈਲ ਮੂਲ ਨੰਬਰ ਬੋਲਿਓ ਜੀ ਆਪਣਾ।
ਤੂੰ ਹੀ ਬੋਲ ਦੇ ਭਰਾਵਾ।
9478845145, 88729 45145।
17 ਤਰੀਕ ਆ, 12ਵਾਂ ਮਹੀਨਾ 2025।
ਹਾਂਜੀ,
ਤਲਵੰਡੀ ਤੋਂ ਨਾ ਪੁੱਛਿਆ ਕਰੋ ਵੀਰੇ ਕਿ ਤਲਵੰਡੀ ਵਾਲੇ ਸਾਨੂੰ ਨਹੀਂ ਜਾਣਦੇ।
ਠੀਕ ਹੈ।
32 ਸਾਲ ਹੋ ਗਏ ਟਰੈਕਟਰ ਮੰਡੀ ਲਾਉਂਦਿਆਂ ਨੂੰ ਤੇ ਪਰ ਮੰਡੀ ਵਾਲੇ ਨਹੀਂ ਜਾਣਦੇ।
ਠੀਕ ਹੈ।
ਨਾ ਪੁੱਛਿਆ ਕਰੋ ਵੀਰੇ। ਮੇਰਾ ਘਰ ਹੈਗਾ ਤੇ ਗਡਾਊਨ ਹੈਗਾ ਰਾਮਾ ਰੋਡ ਤੋਂ ਸੰਗਤ ਰੋਡ ਤੇ 7 ਨੰਬਰ ਗਲੀ ਦੇ ਵਿੱਚ।
ਠੀਕ ਹੈ।
ਠੀਕ ਹੈ ਜੀ। ਪੁਰਾਣੇ ਕੱਟੇ ਜਾਣਗੇ, ਲੋਨ ਫਾਈਨੈਂਸ ਹੋ ਜਾਊਗਾ, ਪੁਰਾਣਾ ਉਨੇ ਕੁ ਦੇ ਕੱਟਿਆ ਜਾਊ ਜਿੰਨੇ ਕੁ ਦਾ ਹੋਊਗਾ।
ਠੀਕ ਹੈ।
ਠੀਕ ਹੈ ਗੱਲ ਵੀਰੇ। ਜੇ ਵੀਡੀਓ ਵਧੀਆ ਲੱਗੀ ਦੱਬ ਕੇ ਲਾਈਕ ਕਮੈਂਟ ਸ਼ੇਅਰ ਕਰਿਓ, ਪੇਜ ਨੂੰ ਕਰ ਲਿਓ ਫੋਲੋ, LANDLORD FARMER।